ਨਮਸਕਾਰ ਦੋਸਤੋ, ਮੇਰਾ ਵਿਆਹ ਹੋਇਆ ਸੀ ਤਾਂ ਮੈਂ ਬੜੀ ਖੁਸ਼ ਸੀ ਕਿਉਂਕਿ ਮੇਰੇ ਘਰ ਵਾਲੇ ਨੂੰ ਕਾਫੀ ਜ਼ਮੀਨ ਆਉਂਦੀ ਸੀ ਤੇ ਮੈਂ ਇਹੀ ਸੋਚਦੀ ਸੀ ਕਿ ਮੈਂ ਤਾਂ ਪੂਰੀ ਐਸ਼ ਕਰੂੰਗੀ। ਮੇਰੇ ਘਰ ਵਾਲੇ ਹੁਣੀ ਵੈਸੇ ਤਾਂ ਦੋ ਭਰਾ ਸੀ, ਉਸ ਦਾ ਵੱਡਾ ਭਰਾ ਨੇ ਵਿਆਹਿਆ ਨਹੀਂ ਸੀ, ਉਹ ਛੜਾ ਸੀ, ਮਤਲਬ ਮੇਰਾ ਜੇਠ ਛੜਾ ਸੀ। ਮੇਰੇ ਘਰ ਵਾਲੇ ਦੀ ਇੱਕ ਭੈਣ ਸੀ ਜੋ ਕਿ ਥੋੜ੍ਹੀ ਜਿਹੀ ਮੈਂਟਲ ਸੀ, ਉਹ ਵੀ ਕੁਆਰੀ ਸੀ। ਮੇਰੀ ਸੱਸ ਨੇ ਪਹਿਲਾਂ ਇਹ ਗੱਲ ਕਹੀ ਸੀ ਕਿ ਸਾਰੀ ਉਮਰ ਮੇਰੀ ਕੁੜੀ ਤੁਹਾਨੂੰ ਹੀ ਸਾਂਭਣੀ ਪਊਗੀ ਕਿਉਂਕਿ ਉਹਨੂੰ ਇੰਨੀ ਸੁੱਧ ਬੁੱਧ ਨਹੀਂ ਹੈ। ਮੇਰੇ ਘਰ ਵਾਲੇ ਦਾ ਨਾਮ ਸਰਜੀਤ ਸੀ। ਮੈਂ ਤੇ ਸਰਜੀਤ ਇੱਕ ਦੂਜੇ ਨਾਲ ਬੜੇ ਖੁਸ਼ ਸੀ। ਮੇਰਾ ਜੇਠ ਜੋ ਕਿ ਟਰੱਕ ਡਰਾਈਵਰ ਸੀ, ਉਹ ਕਾਫੀ ਦਿਨਾਂ ਤੋਂ ਬਾਅਦ ਘਰ ਆਉਂਦਾ ਸੀ। ਮੇਰਾ ਘਰ ਵਾਲਾ ਖੇਤੀ ਕਰਦਾ ਸੀ ਤੇ ਘਰ ਹੀ ਰਹਿੰਦਾ ਸੀ, ਪਰ ਮੇਰਾ ਜੇਠ ਕਈ ਦਿਨਾਂ ਬਾਅਦ ਘਰ ਆਉਂਦਾ ਸੀ। ਉਹ ਜਦੋਂ ਵੀ ਘਰ ਆਉਂਦਾ ਤਾਂ ਮੇਰੇ ਕੋਲੋਂ ਆਪਣੀ ਬਹੁਤ ਸੇਵਾ ਕਰਾਉਂਦਾ। ਉਹ ਮੈਨੂੰ ਦੱਸਦਾ ਸੀ ਕਿ ਅੱਜ ਕਿਹੜੀ ਸਬਜ਼ੀ ਬਣਾਉਣੀ। ਉਹ ਉਸ ਦਿਨ ਉਹਦੀ ਫਰਮਾਇਸ਼ ਦੀ ਹੀ ਸਬਜ਼ੀ ਬਣਦੀ ਸੀ। ਜਿੰਨੇ ਦਿਨ ਉਹ ਰਹਿੰਦਾ ਸੀ, ਉਹ ਆਪਣੀ ਮਰਜ਼ੀ ਨਾਲ ਖਾਣਾ ਬਣਾਉਂਦਾ ਸੀ ਕਿਉਂਕਿ ਉਹਨੇ ਸਾਨੂੰ ਜ਼ਮੀਨ ਦਾ ਹਿੱਸਾ ਦੇਣਾ ਸੀ। ਦੂਸਰੀ ਗੱਲ, ਉਹ ਸਾਨੂੰ ਪੈਸੇ ਵੀ ਲਿਆ ਕੇ ਦੇ ਦਿੱਤਾ ਸੀ। ਮਤਲਬ ਮੇਰਾ ਘਰ ਵਾਲਾ ਥੋੜ੍ਹਾ ਸ਼ਰਾਬ ਪੀਣ ਦਾ ਆਦੀ ਸੀ, ਉਹਨੂੰ ਸ਼ਰਾਬ ਜੋਗੇ ਪੈਸੇ ਦੇ ਦਿੰਦਾ ਸੀ। ਘਰ ਵਿੱਚ ਮੇਰੇ ਘਰ ਵਾਲੇ ਨੂੰ ਸ਼ਰਾਬ ਪੀ ਲਈ ਮੇਰੀ ਸੱਸ ਨਹੀਂ ਦਿੰਦੀ ਸੀ ਸ਼ਰਾਬ ਪੀਣ ਨੂੰ ਪੈਸੇ। ਮੇਰੀ ਸੱਸ ਕਹਿੰਦੀ ਸੀ ਕਿ ਮੇਰੇ ਕੋਲ ਇਹੋ ਜਿਹੇ ਕੰਮਾਂ ਲਈ ਪੈਸੇ ਨਹੀਂ ਹੈ, ਮੈਂ ਆਪਣੀ ਕੁੜੀ ਦਾ ਵੀ ਹਿੱਸਾ ਰੱਖਣਾ ਹੁੰਦਾ। ਇਸ ਕਰਕੇ ਮੇਰੀ ਸੱਸ ਮੇਰੇ ਘਰ ਵਾਲੇ ਨੂੰ ਸ਼ਰਾਬ ਲਈ ਪੈਸੇ ਨਹੀਂ ਦਿੰਦੀ ਸੀ, ਪਰ ਮੇਰਾ ਜੇਠ ਉਹਨੂੰ ਪੈਸੇ ਦੇ ਦਿੰਦਾ ਸੀ, ਜਿਸ ਕਰਕੇ ਮੇਰਾ ਘਰ ਵਾਲਾ ਆਪਣੇ ਭਰਾ ਨੂੰ ਬੜਾ ਚੰਗਾ ਮੰਨਦਾ ਸੀ। ਮੈਂ ਆਪਣੇ ਘਰ ਵਾਲੇ ਨੂੰ ਕਈ ਵਾਰ ਕਿਹਾ ਸੀ ਕਿ ਜਦੋਂ ਵੀ ਇਹ ਘਰ ਆਉਂਦਾ ਹੈ ਤੇ ਇਹ ਆਪਣੀਆਂ ਫਰਮਾਇਸ਼ਾਂ ਲਾਉਂਦਾ ਰਹਿੰਦਾ, ਮੈਨੂੰ ਤਾਂ ਬੁਰੀ ਤਰ੍ਹਾਂ ਹੰਭਾ ਦਿੰਦਾ, ਮੈਂ ਤਾਂ ਥੱਕ ਜਾਂਦੀ ਹਾਂ। ਮੇਰਾ ਘਰ ਵਾਲਾ ਕਹਿਣ ਲੱਗਾ, ਪਾਗਲ ਨਾ ਬਣ, ਉਹਨੇ ਆਪਾਂ ਨੂੰ ਹੀ ਸਭ ਕੁਝ ਦੇਣਾ ਹੈ, ਜਿੱਦਾਂ ਉਹ ਕਹਿੰਦਾ ਉੱਦਾਂ ਕਰਿਆ ਕਰ। ਤੂੰ ਇਹ ਨਾ ਸੋਚਿਆ ਕਰ ਕਿ ਉਹ ਤੇਰਾ ਸਹੁਰਾ ਹੀ ਹੈ, ਇਸ ਘਰ ਦਾ ਮਾਲਕ ਹੀ ਹੈ। ਜੇ ਉਹ ਆਪਣੇ ਨਾਲ ਵਿਗੜ ਗਿਆ ਤਾਂ ਤੂੰ ਸੋਚ ਲੈਣਾ ਕਿ ਜ਼ਮੀਨ ਵਿੱਚੋਂ ਵੀ ਅੱਧਾ ਹਿੱਸਾ ਜਾਊਗਾ ਤੇ ਘਰ ਵਿੱਚੋਂ ਵੀ। ਇਸ ਕਰਕੇ ਜੋ ਜੋ ਉਹ ਕਹਿੰਦਾ ਹੁੰਦਾ ਉਹ ਉਹਨੂੰ ਬਣਾ ਕੇ ਖਵਾਇਆ ਕਰ। ਜੇ ਉਹ ਅੱਧੀ ਰਾਤ ਤੱਕ ਸ਼ਰਾਬ ਵੀ ਪੀਂਦਾ, ਜਦੋਂ ਉਹ ਰੋਟੀ ਖਾਂਦਾ ਉਦੋਂ ਉਹਨੂੰ ਰੋਟੀ ਫੜਾ ਕੇ ਫਿਰ ਸੋਇਆ ਕਰ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੇਰੇ ਕੋਲੋਂ ਇੰਨੀ ਗੁਲਾਮੀ ਨਹੀਂ ਹੁੰਦੀ, ਉਹਦੀ ਮਾਂ ਹੈਗੀ ਆ, ਜੇ ਜਿਉਂਦੀ ਆ ਤਾਂ ਉਹ ਆਪ ਫੜਾਵੇ ਨਾ ਫੜਾਵੇ, ਮੈਂ ਕੋਈ ਠੇਕਾ ਨਹੀਂ ਲਿਆ। ਤੇਰਾ ਘਰ ਵਾਲਾ ਕਹਿਣ ਲੱਗਿਆ, ਬਸ ਤੂੰ ਤਾਂ ਉਹੀ ਜਨਾਨੀਆਂ ਵਾਲੇ ਕੰਮ ਕਰਨੀ ਆ, ਜੇ ਉਹਨੇ ਆਪਣਾ ਅੱਧਾ ਮੰਗ ਲਿਆ ਫਿਰ ਕੀ ਕਰੇਂਗੀ?
ਫਿਰ ਅੱਧੇ ਵਿੱਚ ਬੈਠੀ ਰਹੇਂਗੀ, ਘਰ ਵੀ ਛੋਟਾ ਹੋ ਜਾਊਗਾ, ਤਾਂ ਹੀ ਤੈਨੂੰ ਵਾਰ-ਵਾਰ ਸਮਝਾਉਣਾ। ਮੈਂ ਕਿਹਾ, ਕੋਈ ਨਾ, ਠੀਕ ਹੈ। ਮੇਰੀ ਸੱਸ ਵੀ ਇਹੀ ਚਾਹੁੰਦੀ ਸੀ ਕਿ ਮੈਂ ਉਹਦੇ ਵੱਡੇ ਮੁੰਡੇ ਦਾ ਪੂਰਾ ਮਾਣ ਤਾਣ ਕਰਾਂ। ਇੱਕ ਦਿਨ ਮੇਰੀ ਸੱਸ ਆਪਣੀ ਕੁੜੀ ਨਾਲ ਆਪਣੇ ਪੇਕੇ ਗਈ ਹੋਈ ਸੀ। ਉਹ ਮੈਨੂੰ ਕਹਿ ਕੇ ਗਈ ਸੀ ਕਿ ਮੇਰੇ ਤੋਂ ਬਾਅਦ ਮੇਰੇ ਮੁੰਡੇ ਦਾ ਖਿਆਲ ਰੱਖੀਂ, ਕਿਉਂਕਿ ਉਹਨੇ ਅਜੇ ਮਹੀਨਾ ਇੱਥੇ ਹੀ ਰਹਿਣਾ ਹੈ। ਮੈਨੂੰ ਬੜਾ ਦੁੱਖ ਜਿਹਾ ਲੱਗਿਆ ਸੀ, ਇੱਕ ਮਹੀਨਾ ਹੋਰ ਉਹਨੂੰ ਝੱਲਣਾ ਪੈਣਾ। ਉਹ ਮੈਨੂੰ ਕਹਿਣ ਲੱਗੀ ਕਿ ਮੇਰੇ ਜਾਣ ਤੋਂ ਬਾਅਦ ਕੋਈ ਨਵੀਂ ਸ਼ਿਕਾਇਤ ਨਾ ਆਵੇ, ਤੁਸੀਂ ਉਹਨੂੰ ਕੁਝ ਖਾਣ ਲਈ ਬਣਾ ਕੇ ਨਹੀਂ ਦਿੰਦੇ। ਤੇਰਾ ਜੇਠ ਤਾਂ ਬਸ ਖਾਣ ਪੀਣ ਦਾ ਸ਼ੌਕੀਨ ਹੈ, ਜੋ ਕਹਿੰਦਾ ਉਹ ਬਣਾ ਦਿਆ ਕਰ, ਉਹ ਤੁਹਾਡੇ ਤੋਂ ਪੂਰਾ ਖੁਸ਼ ਰਹੂਗਾ। ਇੱਕ ਦਿਨ ਮੇਰਾ ਜੇਠ ਅੱਧੀ ਰਾਤ ਨੂੰ ਘਰ ਆਇਆ। ਮੇਰਾ ਘਰ ਵਾਲਾ ਸੌਂ ਚੁੱਕਿਆ ਸੀ। ਉਹ ਆ ਕੇ ਬਾਹਰਲੀ ਬੈਠਕ ਦੇ ਵਿੱਚ ਬੈਠ ਕੇ ਗਿਆ, ਕਿਉਂਕਿ ਉਹ ਉੱਥੇ ਸੌਂਦਾ ਸੀ। ਜਦੋਂ ਮੈਂ ਆਪਣੇ ਜੇਠ ਨੂੰ ਰੋਟੀ ਫੜਾਉਣ ਗਈ ਤਾਂ ਉਹ ਮੈਨੂੰ ਰੂਮ ਵਿੱਚ ਕਿਤੇ ਨਹੀਂ ਦਿਸ ਰਿਹਾ ਸੀ। ਮੇਰੇ ਹੱਥ ਵਿੱਚ ਰੋਟੀ ਵਾਲਾ ਥਾਲ ਸੀ। ਮੈਂ ਸਾਰੇ ਰੂਮ ਵਿੱਚ ਆਵਾਜ਼ਾਂ ਮਾਰ ਰਹੀ ਸੀ, ਪਰ ਉਹ ਕਿਤੇ ਨਹੀਂ ਦੇਖ ਰਿਹਾ ਸੀ। ਬੈੱਡ ਵੀ ਖਾਲੀ ਪਿਆ ਸੀ, ਪਰ ਉਹਨੇ ਅਚਾਨਕ ਦਰਵਾਜ਼ਾ ਬੰਦ ਕਰ ਦਿੱਤਾ। ਜਦੋਂ ਮੈਂ ਪਿੱਛੇ ਵੱਲ ਦੇਖਿਆ ਤਾਂ ਦਰਵਾਜ਼ੇ ਦੇ ਓਹਲੇ ਖੜ੍ਹਾ ਸੀ। ਉਹਨੇ ਮੈਨੂੰ ਆ ਕੇ ਪਿੱਛੋਂ ਦੀ ਜੱਫੀ ਜਿਹੀ ਪਾ ਲਈ। ਮੈਂ ਕਿਹਾ, ਇਹ ਕੀ ਕਰ ਰਹੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਉਹ ਮੈਨੂੰ ਕਹਿਣ ਲੱਗਾ, ਚੁੱਪ ਕਰ ਜਾ, ਉੱਚੀ ਨਾ ਬੋਲ, ਗੁਆਂਢ ਵਿੱਚ ਕੋਈ ਸੁਣ ਲਊਗਾ। ਮੈਂ ਕਿਹਾ, ਤੁਸੀਂ ਚੰਗਾ ਨਹੀਂ ਕਰ ਰਹੇ, ਛੱਡੋ ਮੈਨੂੰ। ਇਸ ਤੋਂ ਪਹਿਲਾਂ ਉਹਨੇ ਕਦੀ ਵੀ ਮੇਰੇ ਨਾਲ ਇਸ ਤਰ੍ਹਾਂ ਦੀ ਹਰਕਤ ਨਹੀਂ ਕੀਤੀ ਸੀ। ਸ਼ਾਇਦ ਉਹਨੂੰ ਲੱਗ ਰਿਹਾ ਸੀ ਕਿ ਅੱਜ ਚੰਗਾ ਮੌਕਾ ਹੈ। ਜਦੋਂ ਉਹ ਵਿਹੜੇ ਵਿੱਚ ਬੈਠਾ ਹੁੰਦਾ ਸੀ ਤਾਂ ਮੈਂ ਉਹਨੂੰ ਕਈ ਵਾਰ ਨੋਟ ਕੀਤਾ ਸੀ ਅਸੀਂ ਕਿ ਉਹ ਮੇਰੇ ਵੱਲ ਬੜਾ ਔਖਾ ਜਿਹਾ ਵੇਖਦਾ ਹੁੰਦਾ ਸੀ। ਮੈਨੂੰ ਲੱਗਦਾ ਵੀ ਰਹਿੰਦਾ ਸੀ ਕਿਤੇ ਮੇਰੇ ਵੱਲ ਅੱਖ ਤਾਂ ਨਹੀਂ ਮਾਰਦਾ। ਪਰ ਅੱਜ ਉਹ ਗੱਲ ਸੱਚ ਹੋ ਗਈ ਸੀ। ਸੱਚੀਓ ਮੇਰੇ ਤੇ ਨਜ਼ਰ ਰੱਖਦਾ ਸੀ। ਉਹਨੇ ਮੈਨੂੰ ਫੜ ਲਿਆ ਤੇ ਮੈਨੂੰ ਬੈੱਡ ਤੇ ਸੁੱਟ ਲਿਆ। ਮੈਂ ਉਹਦੀਆਂ ਮਿੰਨਤਾਂ ਕਰ ਰਹੀ ਸੀ, ਮੈਨੂੰ ਛੱਡ ਦਿਓ। ਉਹ ਮੇਰਾ ਹੱਥ ਫੜ ਕੇ ਮੈਨੂੰ ਕਹਿਣ ਲੱਗਾ, ਵੇਖ, ਮੇਰਾ ਵੀ ਦਿਲ ਕਰਦਾ ਹੈ, ਮੇਰੀਆਂ ਵੀ ਕੋਈ ਜ਼ਰੂਰਤਾਂ ਨੇ, ਮੈਂ ਕਿਹਦੇ ਨਾਲ ਕਰਾਂ? ਹੁਣ ਤੂੰ ਤਾਂ ਮੇਰੇ ਕੋਲੋਂ ਦੂਰ ਦੂਰ ਭੱਜਦੀ ਰਹਿੰਦੀ ਹੈ। ਜਦੋਂ ਵੀ ਮੈਂ ਤੇਰੇ ਵੱਲ ਵੇਖਦਾ ਤਾਂ ਆਪਣਾ ਮੂੰਹ ਚੁੰਨੀ ਨਾਲ ਲੁਕੋ ਲੈਂਦੀ ਹਾਂ। ਮੇਰਾ ਵੀ ਦਿਲ ਕਰਦਾ ਹੈ ਕਿ ਮੈਂ ਕਿਸੇ ਨੂੰ ਦੇਖਾਂ। ਪਹਿਲਾਂ ਤਾਂ ਮੈਂ ਉਹਨੂੰ ਬੜਾ ਨਾ ਨਾ ਕਰਦੀ ਰਹੀ, ਪਰ ਜਦੋਂ ਉਹ ਮੇਰੇ ਪਿੱਛੇ ਵਾਲੇ ਗਲੇ ਤੇ ਆਪਣੀਆਂ ਉਂਗਲਾਂ ਗੋਲ-ਗੋਲ ਜਿਹੀਆਂ ਘੁਮਾਉਣ ਲੱਗਿਆ, ਮੈਨੂੰ ਥੋੜ੍ਹੀ-ਥੋੜ੍ਹੀ ਜਿਹੀ ਮਸਤੀ ਚੜ੍ਹਨ ਲੱਗੀ। ਫਿਰ ਮੈਂ ਵੀ ਉਸ ਨੂੰ ਝੂਠਾ ਮੂਠਾ ਜਿਹਾ ਰੋਕ ਰਹੀ ਸੀ, ਪਰ ਉਹ ਨਹੀਂ ਰੁਕ ਰਿਹਾ ਸੀ। ਉਹਨੇ ਆਪਣਾ ਕੁੜਤਾ ਲਾਹ ਦਿੱਤਾ ਤੇ ਮੇਰੇ ਨਾਲ ਬੈੱਡ ਤੇ ਪੈ ਗਿਆ। ਮੈਨੂੰ ਆਪਣੇ ਨਾਲ ਲਾ ਕੇ ਪਾ ਲਿਆ। ਮੈਨੂੰ ਵੀ ਵਧੀਆ ਲੱਗਣ ਲੱਗ ਗਿਆ। ਮੈਂ ਵੀ ਉਹਦੇ ਰੰਗਾਂ 'ਚ ਰੰਗੀ ਗਈ। ਉਹ ਮੈਨੂੰ ਕਹਿਣ ਲੱਗਾ, ਵੇਖੀਂ, ਮੈਂ ਤੇਰੀ ਰਾਤ ਕਿੰਨੀ ਰੰਗੀਨ ਬਣਾ ਦੇਣੀ। ਮੈਂ ਚੁੱਪਚਾਪ ਉਹਦੇ ਨਾਲ ਉੱਥੇ ਹੀ ਰਹੀ।
ਉਹ ਮੇਰੇ ਨਾਲ ਜੋ ਕੁਝ ਮਰਜ਼ੀ ਕਰੀ ਗਿਆ, ਮੈਂ ਬਿਲਕੁਲ ਨਹੀਂ ਰੋਕਿਆ, ਕਿਉਂਕਿ ਮੈਨੂੰ ਇਹ ਗੱਲ ਹਮੇਸ਼ਾ ਦਿਮਾਗ ਵਿੱਚ ਆ ਜਾਂਦੀ ਸੀ, ਜੇ ਮੈਨੂੰ ਕਿਸੇ ਗੱਲ ਦਾ ਜਵਾਬ ਦਿੱਤਾ ਤਾਂ ਇਹਨੇ ਆਪਣਾ ਅੱਧਾ ਹਿੱਸਾ ਲੈ ਜਾਣਾ। ਬਸ ਇਸ ਕਰਕੇ ਮੈਂ ਚੁੱਪਚਾਪ ਉਹਦੇ ਨਾਲ ਉਸ ਰਾਤ ਦਾ ਸਮਾਂ ਬਿਤਾਇਆ। ਮੈਨੂੰ ਉਸ ਰਾਤ ਬੜਾ ਨਜ਼ਾਰਾ ਦਿੱਤਾ। ਮੈਂ ਉਹਨੂੰ ਪੁੱਛਿਆ ਕਿ ਤੁਸੀਂ ਕੁਝ ਖਾਧਾ? ਕਹਿਣ ਲੱਗਾ, ਬਿਨਾਂ ਖਾਧੇ ਮੇਰੇ ਨਾਲ ਇੰਨਾ ਜੋਸ਼ ਹੈ, ਤੂੰ ਵੇਖ ਲੈ ਜੇ ਮੈਂ ਕੁਝ ਖਾ ਕੇ ਤੇਰੇ ਕੋਲ ਆਉਂਦਾ ਤਾਂ ਕੀ ਹੁੰਦਾ। ਮੈਂ ਇੰਨਾ ਨਜ਼ਾਰਾ ਆਪਣੇ ਘਰ ਵਾਲੇ ਨਾਲ ਕਦੀ ਨਹੀਂ ਲਿਆ ਸੀ। ਮੈਂ ਅੱਧੀ ਰਾਤ ਤੱਕ ਉਹਦੇ ਕੋਲ ਹੀ ਰਹੀ। ਜਦੋਂ ਵੀ ਮੈਂ ਉੱਠ ਕੇ ਆਪਣੇ ਕਮਰੇ ਵਿੱਚ ਆਉਣ ਲੱਗਦੀ ਤਾਂ ਉਹ ਮੈਨੂੰ ਫੜ ਕੇ ਉੱਥੇ ਹੀ ਪਾ ਲੈਂਦਾ ਸੀ। ਮੈਨੂੰ ਕਹਿ ਦਿੰਦਾ ਸੀ ਕਿ ਛੋਟੇ ਨੂੰ ਕੁਝ ਨਹੀਂ ਪਤਾ ਲੱਗਣਾ, ਉਹਨੇ ਕਿਹੜਾ ਉੱਠਣਾ, ਉਹ ਤਾਂ ਹੁਣ ਸ਼ਰਾਬ ਪੀ ਕੇ ਸੁੱਤਾ, ਉਹ ਤਾਂ ਸਵੇਰੇ ਹੀ ਉੱਠੂਗਾ, ਤੂੰ ਆਪਣਾ ਇੱਕ ਮਨ ਹੋ ਕੇ ਮੇਰੇ ਨਾਲ ਟਾਈਮ ਬਿਤਾ। ਮੇਰੀ ਸੱਸ ਵੀ ਉਸ ਦਿਨ ਘਰ ਨਹੀਂ ਸੀ। ਮੈਨੂੰ ਵੀ ਉਹਦੇ ਨਾਲ ਰਾਤ ਬਿਤਾਉਣੀ ਬੜੀ ਵਧੀਆ ਲੱਗੀ। ਅਗਲੇ ਦਿਨ ਸਵੇਰੇ ਉੱਠ ਕੇ ਆਪਣੇ ਕੰਮ ਨਿਬੇੜ ਲਏ। ਮੇਰਾ ਘਰ ਵਾਲਾ ਖੇਤ ਚਲਾ ਗਿਆ। ਮੇਰਾ ਜੇਠ ਅਜੇ ਤੱਕ ਸੁੱਤਾ ਨਹੀਂ ਉੱਠਿਆ ਸੀ। ਮੈਨੂੰ ਰਾਤ ਵਾਲੀਆਂ ਗੱਲਾਂ ਕਰਕੇ ਥੋੜ੍ਹੀ ਜਿਹੀ ਸ਼ਰਮਿੰਦਗੀ ਮਹਿਸੂਸ ਹੋ ਰਹੀ ਸੀ। ਸਮਝ ਹੀ ਨਹੀਂ ਲੱਗ ਰਹੀ ਸੀ ਕਿ ਉਹਦੇ ਮੱਥੇ ਕਿਵੇਂ ਲੱਗਾ, ਕਿਉਂਕਿ ਰਾਤ ਦੇ ਹਨੇਰੇ ਵਿੱਚ ਜੋ ਹੋਣਾ ਸੀ ਸੋ ਹੋ ਗਿਆ, ਪਰ ਹੁਣ ਉਸ ਗੱਲ ਨੂੰ ਯਾਦ ਕਰਕੇ ਸ਼ਰਮ ਜਿਹੀ ਆ ਰਹੀ ਸੀ। ਫਿਰ ਆਪਣੇ ਮਨ ਵਿੱਚ ਸੋਚ ਰਹੀ ਸੀ ਕਿ ਜੋ ਕੁਝ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਪਛਤਾਉਣ ਦਾ ਕੀ ਫਾਇਦਾ। ਇੱਕ ਦਿਲ ਕਰਦਾ ਸੀ ਕਿ ਆਪਣੇ ਜੇਠ ਨੂੰ ਜਾ ਕੇ ਚਾਹ ਫੜਾਵਾਂ। ਫਿਰ ਸੋਚਦੀ ਸੀ ਜੇ ਉਹਨੂੰ ਚਾਹ ਫੜਾਉਣ ਚਲੀ ਗਈ ਤਾਂ ਉਹ ਫਿਰ ਨਾ ਮੈਨੂੰ ਫੜ ਲਵੇ। ਮੈਂ ਕਿੰਨਾ ਟਾਈਮ ਦੇਖਦੀ ਰਹੀ ਉਹਦੇ ਕਮਰੇ ਵੱਲ ਕਿ ਉਹ ਬਾਹਰ ਨਿਕਲੂਗਾ, ਪਰ ਉਹ ਬਾਹਰ ਹੀ ਨਹੀਂ ਆ ਰਿਹਾ ਸੀ। ਏਦਾਂ ਲੱਗ ਰਿਹਾ ਸੀ ਜਿਵੇਂ ਉਹ ਗੂੜ੍ਹੀ ਨੀਂਦ ਵਿੱਚ ਸੁੱਤਾ ਪਿਆ ਹੋਵੇ। ਫਿਰ ਅੱਕ ਕੇ ਮੈਂ ਕੱਪ ਵਿੱਚ ਚਾਹ ਪਾ ਕੇ ਉਹਦੇ ਕਮਰੇ ਵੱਲ ਤੁਰ ਪਈ। ਮੇਰੀਆਂ ਪੰਜੇਬਾਂ ਪਾਈਆਂ ਹੋਈਆਂ ਸੀ। ਮੇਰੀਆਂ ਪੰਜੇਬਾਂ ਦੀ ਆਵਾਜ਼ ਸੁਣ ਕੇ ਉਹਦੀ ਅੱਖ ਜਿਹੀ ਖੁੱਲ੍ਹ ਗਈ। ਉਹ ਬਾਹਰ ਨੂੰ ਵੇਖਣ ਲੱਗੀ। ਮੈਂ ਉਹਨੂੰ ਕਿਹਾ ਕਿ ਤੁਹਾਡਾ ਅਜੇ ਸਵੇਰਾ ਨਹੀਂ ਹੋਇਆ, ਵੇਖੋ ਬਾਹਰ ਗੋਡੇ ਗੋਡੇ ਧੁੱਪ ਚੜ੍ਹ ਗਈ। ਉਹ ਹੱਸਣ ਲੱਗਿਆ ਤੇ ਕਹਿਣ ਲੱਗਾ, ਜਦੋਂ ਤੇਰੇ ਵਰਗੀ ਨਾਰ ਦੇ ਪੰਜੇਬਾਂ ਪਾ ਕੇ ਛਮ ਛਮ ਕਰਦੀ ਚਾਹ ਫੜਾਉਣ ਆਵੇ, ਫਿਰ ਮੇਰੇ ਵਰਗੇ ਨੂੰ ਬਾਹਰ ਉੱਠ ਕੇ ਜਾਣ ਦੀ ਕੀ ਲੋੜ ਆ। ਮੈਂ ਕਿਹਾ, ਤੁਸੀਂ ਮੈਨੂੰ ਵਾਧੂ ਦੀ ਤਕਲੀਫ ਦਿੰਦੇ ਹੋ, ਵੇਖ ਲਓ ਤੁਹਾਨੂੰ ਨਹੀਂ ਪਤਾ ਕਿ ਉੱਠ ਕੇ ਚਾਹ ਪੀ ਲਵਾਂ। ਉਹ ਕਹਿਣ ਲੱਗਾ, ਤੇਰੇ ਵਰਗੀ ਦੇ ਹੱਥੋਂ ਚਾਹ ਫੜ ਕੇ ਪੀਣ ਦਾ ਸਵਾਦ ਹੀ ਵੱਖਰਾ ਹੈ। ਮੈਂ ਉਹਨੂੰ ਕਿਹਾ ਕਿ ਮੈਂ ਤੁਹਾਡੀ ਭਾਬੀ ਲੱਗਦੀ ਹਾਂ, ਤੁਹਾਨੂੰ ਮੇਰੇ ਨਾਲ ਇਸ ਤਰ੍ਹਾਂ ਦੀ ਗੱਲ ਨਹੀਂ ਕਰਨੀ ਚਾਹੀਦੀ। ਉਹ ਮੈਨੂੰ ਕਹਿਣ ਲੱਗਾ, ਅੱਛਾ ਅਜੇ ਵੀ ਤੂੰ ਮੇਰੀ ਭਾਬੀ ਹੈ, ਹੁਣ ਤਾਂ ਤੂੰ ਮੇਰੇ ਨਾਲ ਸਭ ਕੁਝ ਬਣ ਚੁੱਕੀ ਹੈ, ਭਾਬੀ ਵੀ ਬਣ ਚੁੱਕੀ ਹੈ ਤੇ ਘਰ ਵਾਲੀ ਵੀ। ਮੈਂ ਕਿਹਾ, ਤੁਸੀਂ ਇਹ ਭੁਲੇਖਾ ਨਾ ਪਾਲੋ। ਉਹ ਮੈਨੂੰ ਕਹਿਣ ਲੱਗਾ, ਵੇਖ ਭਾਬੀ, ਜੇ ਤੂੰ ਭਾਬੀ ਬਣ ਕੇ ਰਹਿਣਾ ਫਿਰ ਤਾਂ ਤੇਰੇ ਨਾਲ ਭਾਬੀਆਂ ਵਾਲਾ ਸਲੂਕ ਹੀ ਕਰੂੰਗਾ, ਤੇ ਜੇ ਕੁਝ ਆਪਣੇ ਵਿੱਚ ਹੋਇਆ ਹੈ ਜੇ ਤੂੰ ਉਸ ਤਰ੍ਹਾਂ ਮੇਰੇ ਨਾਲ ਰਹਿਣਾ ਹੈ, ਫਿਰ ਮੈਂ ਤੇਰੇ ਨਾਲ ਸਿੱਧੀ ਤਰ੍ਹਾਂ ਰਹੂੰਗਾ। ਮੈਨੂੰ ਲੱਗ ਰਿਹਾ ਸੀ ਜਿਵੇਂ ਉਹਨੇ ਮੇਰੀ ਗੱਲ ਦਾ ਗੁੱਸਾ ਕਰ ਲਿਆ ਹੋਵੇ। ਮੈਂ ਹੱਸਣ ਲੱਗ ਪਈ। ਮੈਂ ਉਸ ਦੀ ਗੱਲ ਨੂੰ ਮਜ਼ਾਕ ਵਿੱਚ ਲੈ ਲਿਆ। ਮੈਂ ਕਿਹਾ, ਮੈਂ ਤਾਂ ਮਜ਼ਾਕ ਕਰਦੀ ਸੀ, ਤੁਸੀਂ ਵੀ ਬੜੀ ਛੇਤੀ ਸੀਰੀਅਸ ਹੋ ਜਾਂਦੇ ਹੋ। ਆਹ ਲਓ ਚਾਹ ਪੀਓ। ਤੇ ਉਹ ਕਹਿਣ ਲੱਗਾ, ਏਦਾਂ ਨਹੀਂ ਪੀਣੀ, ਆਪਣੇ ਹੱਥਾਂ ਨਾਲ ਪਿਆ। ਮੈਂ ਕਿਹਾ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਜੇ ਕੋਈ ਆ ਗਿਆ, ਕਿਸੇ ਨੇ ਵੇਖ ਲਿਆ, ਫਿਰ ਕੀ ਕਹੂ? ਉਹ ਕਹਿੰਦਾ, ਜੋ ਕੁਝ ਕੋਈ ਕਹਿੰਦਾ ਕਹੀ ਜਾਵੇ, ਮੈਨੂੰ ਕੀ ਹੈ। ਮੈਂ ਉਹਨੂੰ ਕਿਹਾ ਕਿ ਇਸ ਤਰ੍ਹਾਂ ਮੈਂ ਆਪਣੇ ਕਦੇ ਘਰ ਵਾਲੇ ਨੂੰ ਨਹੀਂ ਪਿਆਈ। ਮੇਰਾ ਜੇਠ ਕਹਿਣ ਲੱਗਾ, ਫਿਰ ਮੈਨੂੰ ਪਿਆ ਦੇ। ਉਹਦੀ ਹਰ ਗੱਲ ਮੰਨਣਾ ਮੈਨੂੰ ਫਰਜ਼ ਜਿਹਾ ਲੱਗਦਾ ਸੀ। ਮੈਂ ਉਹਨੂੰ ਆਪਣੇ ਹੱਥਾਂ ਨਾਲ ਚਾਹ ਪਿਆਈ ਤੇ ਮੇਰੇ ਕੋਰੇ ਕੋਰੇ ਹੱਥ ਤੇ ਘੁੰਮਣ ਲੱਗ ਪਿਆ। ਕਹਿਣ ਲੱਗਾ, ਸੱਚੀ ਤੇਰੇ ਨਾਲ ਰਾਤ ਬਿਤਾ ਕੇ ਬੜਾ ਵਧੀਆ ਲੱਗਿਆ, ਅੱਜ ਫਿਰ ਤਿਆਰ ਰਹੀਂ, ਅੱਜ ਫਿਰ ਮੇਰੇ ਕੋਲ ਆ ਜਾ। ਮੈਂ ਕਿਹਾ, ਮੇਰੇ ਘਰ ਵਾਲੇ ਦਾ ਕੀ ਹੈ? ਉਹ ਕਹਿਣ ਲੱਗਾ, ਉਹਨੂੰ ਤਾਂ ਮੈਂ ਸ਼ਰਾਬ ਲਈ ਪੈਸੇ ਦੇ ਦਊਂਗਾ, ਉਹ ਤਾਂ ਸ਼ਰਾਬ ਪੀ ਕੇ ਆਪਣੇ ਕਮਰੇ ਵਿੱਚ ਹੀ ਸੌਂ ਜਾਊਗਾ ਤੇ ਤੂੰ ਸਾਰੀ ਰਾਤ ਮੇਰੇ ਕੋਲ ਰਹੀਂ। ਅਜੇ ਤਾਂ ਮੰਮੀ ਵਾਪਸ ਨਹੀਂ ਆਈ, ਆਪਣੇ ਲਈ ਇੱਕ ਚੰਗਾ ਮੌਕਾ ਹੈ, ਤੂੰ ਮੇਰੀ ਗੱਲ ਮੰਨਦੀ ਰਿਹਾ ਕਰ, ਮੈਂ ਜਲਦੀ ਹੀ ਤੈਨੂੰ ਸੋਨੇ ਦੀ ਟੌਪਸ ਬਣਾ ਕੇ ਦੇ ਦਊਂਗਾ। ਮੈਂ ਕਿਹਾ, ਸੱਚੀ? ਉਹ ਕਹਿਣ ਲੱਗਾ, ਸੋਚਿਆ ਤਾਂ ਇਸ ਵਾਰ ਸੀ ਕਿ ਤੇਰੇ ਲਈ ਲੈ ਕੇ ਆਵਾਂ, ਪਰ ਇਸ ਵਾਰ ਪੈਸੇ ਖਰਚੇ ਗਏ। ਮੈਂ ਕਿਹਾ, ਠੀਕ ਹੈ, ਫਿਰ ਤਾਂ ਮੈਂ ਤੈਨੂੰ ਇੱਕ ਵਾਰ ਛੱਡ ਦੋ ਵਾਰ ਆਪਣੇ ਹੱਥੀਂ ਚਾਹ ਪਿਆਉਂਗੀ। ਉਹ ਮੈਨੂੰ ਕਹਿਣ ਲੱਗਾ, ਵੇਖ ਕਿੰਨੀ ਲਾਲਚਣ ਆਂ ਤੂੰ। ਮੈਂ ਕਿਹਾ, ਨਹੀਂ, ਲਾਲਚ ਵਾਲੀ ਕੋਈ ਗੱਲ ਨਹੀਂ, ਜੇ ਮੇਰੇ ਮਨ ਵਿੱਚ ਲਾਲਚ ਹੁੰਦਾ ਤਾਂ ਮੈਂ ਰਾਤ ਤੇਰੇ ਨਾਲ ਕਿਵੇਂ ਬਿਤਾਉਂਦੀ। ਉਹ ਕਹਿਣ ਲੱਗਾ, ਹਾਂ, ਇਹ ਵੀ ਤੇਰੀ ਗੱਲ ਠੀਕ ਹੈ। ਤੇ ਕਹਿਣ ਲੱਗਾ, ਚਲੋ ਅੱਜ ਫਿਰ ਤਿਆਰ ਰਹੀਂ। ਮੈਂ ਰਸੋਈ ਵਿੱਚ ਆ ਗਈ, ਉਹ ਮੇਰੇ ਪਿੱਛੇ ਆ ਗਿਆ। ਇੰਨੇ ਟਾਈਮ ਨੂੰ ਮੇਰਾ ਘਰ ਵਾਲਾ ਵੀ ਆ ਗਿਆ। ਉਸ ਨੂੰ ਦੇਖ ਕੇ ਮੇਰਾ ਜੇਠ ਫਟਾਫਟ ਪਾਣੀ ਦਾ ਗਲਾਸ ਲੈ ਕੇ ਬਾਹਰ ਆ ਗਿਆ। ਮੇਰੇ ਘਰ ਵਾਲੇ ਨੇ ਮੈਨੂੰ ਆਉਂਦਿਆਂ ਹੀ ਆਵਾਜ਼ ਦਿੱਤੀ, ਸਾਡੇ ਦੋਵਾਂ ਭਰਾਵਾਂ ਲਈ ਰੋਟੀ ਪਾ ਕੇ ਲਿਆ। ਉਹਨਾਂ ਦੋਵਾਂ ਨੇ ਰੋਟੀ ਖਾਧੀ। ਮੇਰੇ ਘਰ ਵਾਲਿਆਂ ਨੂੰ ਆਪਣੇ ਪੈਸਿਆਂ ਦਾ ਲਾਲਚ ਸੀ, ਇਸ ਕਰਕੇ ਉਹ ਮੇਰੀ ਜੇਠ ਦਾ ਬੜਾ ਖਿਆਲ ਰੱਖਦਾ ਸੀ। ਮੇਰਾ ਘਰ ਵਾਲਾ ਰੋਟੀ ਖਾ ਕੇ ਖੇਤ ਚਲਾ ਗਿਆ ਤੇ ਮੈਂ ਰਸੋਈ ਵਿੱਚ ਭਾਂਡੇ ਧੋਣ ਲੱਗ ਪਈ ਤੇ ਮੇਰੇ ਜੇਠ ਨੇ ਮੈਨੂੰ ਪਿੱਛੋਂ ਆ ਕੇ ਗਲਵੱਕੜੀ ਪਾ ਲਈ ਤੇ ਉਹ ਮੈਨੂੰ ਕਹਿਣ ਲੱਗਾ, ਮੈਂ ਜੋ ਤੇਰੇ ਨਾਲ ਰਾਤ ਬਿਤਾਈ ਆ ਉਸ ਨੂੰ ਕਦੇ ਨਹੀਂ ਭੁੱਲ ਸਕਦਾ, ਸੱਚੀ ਬੜਾ ਸਵਾਦ ਆਇਆ। ਮੈਂ ਉਸ ਨੂੰ ਕਿਹਾ ਕਿ ਤੁਹਾਡੀਆਂ ਤਾਂ ਬਾਹਰ ਵੀ ਕਈ ਸਹੇਲੀਆਂ ਹੋਣਗੀਆਂ, ਕਿਉਂਕਿ ਟਰੱਕ ਡਰਾਈਵਰ ਤਾਂ ਬਾਹਰ ਜਨਾਨੀਆਂ ਰੱਖਦੇ ਹੁੰਦੇ ਆ। ਉਹ ਹੱਸਣ ਲੱਗਿਆ, ਕਹਿਣ ਲੱਗਾ, ਨਹੀਂ, ਮੇਰੀ ਬਾਹਰ ਦੀਆਂ ਜਨਾਨੀਆਂ ਤੇ ਬਿਲਕੁਲ ਵੀ ਅੱਖ ਨਹੀਂ ਆ।
ਮੈਂ ਤਾਂ ਜਦੋਂ ਦਾ ਤੇਰਾ ਵਿਆਹ ਹੋਇਆ ਤੈਨੂੰ ਹੀ ਦੇਖਦਾ ਰਹਿੰਦਾ ਸੀ ਤੇ ਸੋਚਦਾ ਸੀ ਕਿ ਤੈਨੂੰ ਮੈਂ ਕਦੋਂ ਪਾਵਾਂਗਾ, ਤੇ ਹੁਣ ਮੇਰੇ ਦਿਲ ਨੂੰ ਠੰਡਕ ਮਿਲੀ ਹੈ। ਮੈਂ ਇਸ ਨੂੰ ਕਿਹਾ ਕਿ ਸੱਚੀ ਮੈਂ ਤੁਹਾਨੂੰ ਇੰਨੀ ਚੰਗੀ ਲੱਗਣ ਲੱਗ ਪਈ ਹਾਂ? ਉਹ ਕਹਿਣ ਲੱਗਾ, ਸੱਚੀ, ਹੁਣ ਤੈਨੂੰ ਵੇਖ ਕੇ ਮੈਨੂੰ ਬੜਾ ਸਕੂਨ ਮਿਲਦਾ। ਮੈਂ ਆਪਣੇ ਜੇਠ ਦੇ ਹੋਰ ਨਜ਼ਦੀਕ ਹੋਣ ਲੱਗ ਪਈ ਸੀ, ਕਿਉਂਕਿ ਮੇਰੇ ਵੀ ਮਨ ਵਿੱਚ ਹੁਣ ਲਾਲਚ ਵੱਧ ਗਿਆ ਸੀ। ਉਹ ਪੈਸਾ ਘਰ ਵਿੱਚ ਲਿਆਵੇ, ਬਾਹਰ ਜਨਾਨੀਆਂ ਨੂੰ ਐਵੇਂ ਨਾ ਕਵਾਵੇ। ਫਿਰ ਮੇਰਾ ਜੇਠ ਨੇ ਮੈਨੂੰ ਆਪਣੀਆਂ ਗੱਲਾਂ ਵਿੱਚ ਭਰਮਾ ਲਿਆ। ਫਿਰ ਮੈਨੂੰ ਅੰਦਰ ਲੈ ਗਿਆ ਤੇ ਅੰਦਰ ਲਿਜਾ ਕੇ ਉਸਨੇ ਮੈਨੂੰ ਬੈੱਡ 'ਤੇ ਲੰਮੇ ਪਾ ਲਿਆ। ਫਿਰ ਆਪਣੇ ਦਿਲ ਦੀ ਰੀਸ ਪੂਰੀ ਕਰ ਲਈ। ਉਹ ਹੁਣ ਬੜਾ ਖੁਸ਼ ਸੀ ਤੇ ਆਪਣੀਆਂ ਮੁੱਛਾਂ ਨੂੰ ਵੱਟ ਦੇ ਰਿਹਾ ਸੀ। ਮੈਂ ਉਸਨੂੰ ਕਿਹਾ, ਤੁਸੀਂ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਤੁਸੀਂ ਮੈਨੂੰ ਸੋਨੇ ਦੇ ਟਾਪਸ ਲਿਆ ਕੇ ਦਿਓਗੇ ਤੇ ਹੁਣ ਲੈ ਕੇ ਦਿਓ। ਉਹ ਕਹਿਣ ਲੱਗਾ, ਬਸ ਗੇੜਾ ਆ ਜਾਣ ਦੇ, ਜਦੋਂ ਕੋਈ ਚਾਰ ਪੈਸੇ ਬਣ ਗਏ ਤਾਂ ਪਹਿਲਾਂ ਤੈਨੂੰ ਹੀ ਟੌਪਸ ਲੈ ਕੇ ਦਿਉਂਗਾ। ਮੈਂ ਆਪਣੀ ਇਸ ਵਿੱਚ ਭੇਜ ਦਿੱਤੇ ਹਨ, ਤੁਸੀਂ ਉੱਥੇ ਜਾ ਕੇ ਗੇੜੇ ਦਾ ਪਤਾ ਕਰੋ ਤੇ ਗੇੜਾ ਲੈ ਕੇ ਜਾਓ। ਉਹ ਜਦੋਂ ਪਤਾ ਕਰਕੇ ਆਇਆ ਤਾਂ ਉਸਨੂੰ ਇੱਕ ਗੇੜਾ ਮਿਲ ਗਿਆ। ਫਿਰ ਟਰੱਕ ਲੈ ਕੇ ਚਲਾ ਗਿਆ। ਉਸਨੂੰ ਟਰੱਕ ਲੈ ਕੇ ਗਏ ਨੂੰ 10 ਦਿਨ ਹੋ ਗਏ ਸੀ। ਮੈਂ ਉਸਦੇ ਫੋਨ ਦੀ ਨਿੱਤ ਉਡੀਕ ਕਰਦੀ ਸੀ, ਪਰ ਉਸਦਾ ਫੋਨ ਨਹੀਂ ਆਇਆ। ਮੇਰੀ ਵੀ ਸੱਸ ਹਰ ਰੋਜ਼ ਮੈਨੂੰ ਪੁੱਛਦੀ ਸੀ ਕਿ ਸੀਰੇ ਦਾ ਫੋਨ ਨਹੀਂ ਆਇਆ। ਮੈਂ ਕਹਿ ਦਿੰਦੀ ਸੀ, ਨਹੀਂ ਮੰਮੀ, ਮੇਰੇ ਕੋਲ ਤਾਂ ਨਹੀਂ ਆਇਆ। ਫਿਰ ਮੈਂ ਆਪਣੇ ਘਰ ਵਾਲੇ ਕੋਲੋਂ ਪੁੱਛਿਆ ਤਾਂ ਫੋਨ ਉਸ ਕੋਲ ਵੀ ਨਹੀਂ ਆਇਆ ਸੀ। ਜਦੋਂ ਮੈਂ ਇੱਧਰੋਂ ਫੋਨ ਟਰਾਈ ਕਰਦੀ ਤਾਂ ਮੇਰਾ ਜੇਠ ਇੱਕ ਦੋ ਗੱਲਾਂ ਕਰਕੇ ਫੋਨ ਕੱਟ ਦਿੰਦਾ ਸੀ। ਮੈਨੂੰ ਤਾਂ ਲੱਗਦਾ ਸੀ ਕਿ ਉਹ ਮੇਰੇ ਨਾਲ ਪਿਆਰ ਭਰੀਆਂ ਗੱਲਾਂ ਕਰਿਆ ਕਰੇਗਾ, ਪਰ ਉਸਨੇ ਤਾਂ ਇੱਕ ਦਿਨ ਵੀ ਮੇਰੇ ਨਾਲ ਚੱਜ ਨਾਲ ਗੱਲ ਨਹੀਂ ਕੀਤੀ ਸੀ। ਫਿਰ ਮੈਨੂੰ ਲੱਗਿਆ ਕਿ ਸ਼ਾਇਦ ਮੈਂ ਉਸਨੂੰ ਧੱਕੇ ਨਾਲ ਟਰੱਕ 'ਤੇ ਭੇਜਿਆ, ਇਸ ਕਰਕੇ ਉਹ ਮੇਰੇ ਨਾਲ ਗੁੱਸੇ ਹੋ ਗਿਆ ਹੋਣਾ। ਚਲੋ ਕੋਈ ਨਾ, ਜਦੋਂ ਹੁਣ ਆਇਆ ਉਸਦਾ ਗੁੱਸਾ ਸ਼ਾਂਤ ਕਰ ਦੇਵਾਂਗੀ। ਪੂਰੇ 2 ਮਹੀਨਿਆਂ ਬਾਅਦ ਸਾਡੇ ਬੂਹੇ ਅੱਗੇ ਟਰੱਕ ਦਾ ਹਾਰਨ ਵੱਜਿਆ। ਮੈਂ ਭੱਜ ਕੇ ਗਈ, ਦਰਵਾਜ਼ਾ ਖੋਲ੍ਹਿਆ ਤਾਂ ਮੇਰਾ ਜੇਠ ਨੂੰ ਵੇਖ ਕੇ ਲੂੰ ਲੂੰ ਹਰਾ ਹੋ ਗਿਆ। ਜਦੋਂ ਉਹ ਟਰੱਕ ਵਿੱਚ ਉਤਰਿਆ ਤਾਂ ਮੈਂ ਉਸਦੇ ਨਜ਼ਦੀਕ ਜਾ ਕੇ ਉਸਨੂੰ ਗਲਵੱਕੜੀ ਜਿਹੀ ਪਾਉਣ ਲੱਗੀ ਤਾਂ ਉਹ ਕਹਿਣ ਲੱਗਾ, ਭਾਬੀ, ਬੇਬੇ ਨੂੰ ਕਹਿ ਕੇ ਪਾਣੀ ਵਾਰ ਲਊਗੀ, ਉਹਦੀ ਨੂੰਹ ਲੈ ਕੇ ਆਇਆ। ਆਪਣੇ ਜੇਠ ਦੇ ਮੂੰਹੋਂ ਇਹ ਗੱਲ ਸੁਣ ਕੇ ਤਾਂ ਮੈਨੂੰ ਚੱਕਰ ਆਉਣ ਲੱਗਿਆ। ਮੈਂ ਉਸਨੂੰ ਕਿਹਾ, ਇਹ ਤੁਸੀਂ ਕੀ ਕਹਿ ਰਹੇ ਹੋ? ਇੰਨੇ ਟਾਈਮ ਨੂੰ ਉਹ ਔਰਤ ਵੀ ਟਰੱਕ ਤੋਂ ਥੱਲੇ ਉਤਰ ਆਈ। ਮੇਰੀ ਸੱਸ ਵੀ ਸਾਡਾ ਰੌਲਾ ਸੁਣ ਕੇ ਉੱਥੋਂ ਚਲੀ ਗਈ। ਜਦੋਂ ਮੇਰੇ ਜੇਠ ਨੇ ਉਸ ਨੂੰ ਆਪਣਾ ਵਿਆਹ ਕਰਵਾਉਣ ਬਾਰੇ ਦੱਸਿਆ ਤਾਂ ਉਹ ਬਹੁਤ ਖੁਸ਼ ਹੋ ਗਈ। ਉਸਨੇ ਫਟਾਫਟ ਪਾਣੀ ਵਾਰ ਕੇ ਪੀਤਾ। ਸਾਰੇ ਜਣੇ ਬਹੁਤ ਖੁਸ਼ ਸੀ, ਪਰ ਮੈਂ ਅੰਦਰੋਂ ਅੰਦਰੀ ਪੂਰੀ ਦੁਖੀ ਸੀ। ਮੇਰੇ ਜੇਠ ਨੇ ਆਪਣਾ ਘਰਵਾਲੀ ਨੂੰ ਅੰਦਰ ਬੈੱਡ 'ਤੇ ਬਿਠਾ ਦਿੱਤਾ ਤੇ ਆਪ ਉਹ ਰਸੋਈ ਵਿੱਚ ਉਸ ਲਈ ਕੁਝ ਖਾਣ ਪੀਣ ਦਾ ਸਮਾਨ ਲੈ ਕੇ ਜਾਣ ਲੱਗਾ ਤਾਂ ਮੈਂ ਆਪਣੇ ਜੇਠ ਨੂੰ ਕਿਹਾ, ਇਹ ਤੁਸੀਂ ਕੀ ਕੀਤਾ? ਤੁਸੀਂ ਮੇਰੇ ਨਾਲ ਧੋਖਾ ਕੀਤਾ। ਤੁਸੀਂ ਮੈਨੂੰ ਆਪਣੇ ਪਿਆਰ ਦੇ ਜਾਲ ਵਿੱਚ ਫਸਾ ਕੇ ਤੇ ਖੁਦ ਵਿਆਹ ਕਰਵਾ ਲਿਆ। ਉਹ ਕਹਿਣ ਲੱਗਾ, ਮੈਂ ਇੱਕ ਗੱਲ ਚੰਗੀ ਤਰ੍ਹਾਂ ਸਮਝ ਲਈ ਸੀ, ਫਿਰ ਹੀ ਵਿਆਹ ਕਰਵਾਉਣ ਦਾ ਫੈਸਲਾ ਕੀਤਾ ਸੀ। ਜਿਵੇਂ ਛੋਟੇ ਬੱਚੇ ਨੂੰ ਮਾਂ-ਬਾਪ ਦੀ ਜ਼ਰੂਰਤ ਹੁੰਦੀ ਹੈ, ਇਸ ਤਰ੍ਹਾਂ ਜਵਾਨੀ ਵਿੱਚ ਜੀਵਨ ਸਾਥਣ ਦੀ ਜ਼ਰੂਰਤ ਹੁੰਦੀ ਹੈ। ਜੀਵਨ ਸਾਥੀ ਤੋਂ ਬਿਨਾਂ ਜ਼ਿੰਦਗੀ ਅਧੂਰੀ ਰਹਿ ਜਾਂਦੀ ਹੈ। ਤੂੰ ਸਿਰਫ ਮੈਨੂੰ ਸਵਾਦ ਦੇ ਸਕਦੀ ਹੈ, ਦੁੱਖ ਸੁੱਖ ਵਿੱਚ ਵੀ ਤੂੰ ਮੇਰਾ ਸਾਥ ਨਹੀਂ ਦੇ ਸਕਦੀ। ਜੋ ਸਾਥ ਮੇਰੀ ਘਰਵਾਲੀ ਨੇ ਦੇਣਾ ਹੈ, ਉਹ ਤੂੰ ਕਦੇ ਨਹੀਂ ਦੇ ਸਕਦੀ, ਕਿਉਂਕਿ ਤੈਨੂੰ ਆਪਣੇ ਘਰ ਵਾਲੇ ਦਾ ਵੀ ਡਰ ਸੀ, ਪਰਿਵਾਰ ਦਾ ਵੀ ਡਰ ਸੀ, ਆਪਣੀ ਇੱਜ਼ਤ ਵੀ ਬਹੁਤ ਪਿਆਰੀ ਸੀ। ਇਸ ਕਰਕੇ ਤੂੰ ਕਦੀ ਮੇਰੇ ਸਾਥ ਖੁੱਲ੍ਹ ਕੇ ਨਹੀਂ ਦੇ ਸਕਦੀ। ਇਸ ਕਰਕੇ ਫਿਰ ਮੈਂ ਵਿਆਹ ਕਰਵਾਉਣ ਦਾ ਫੈਸਲਾ ਕੀਤਾ। ਮੇਰੇ ਜੇਠ ਨੇ ਵਿਆਹ ਕਰਵਾ ਕੇ ਆਪਣਾ ਘਰ ਵਸਾ ਲਿਆ, ਪਰ ਮੈਂ ਅੰਦਰੋਂ ਅੰਦਰੀ ਧੁਖ ਰਹੀ ਸੀ। ਮੇਰੇ ਜੇਠ ਨੇ ਜੇ ਵਿਆਹ ਹੀ ਕਰਵਾਉਣਾ ਸੀ ਤਾਂ ਉਹ ਮੇਰੀ ਇੱਜ਼ਤ ਤਾਂ ਨਾ ਖਰਾਬ ਕਰਦਾ, ਪਰ ਮੈਂ ਸੋਚਦੀ ਸੀ ਕਿ ਇੱਜ਼ਤ ਖਰਾਬ ਕਿਹੜਾ ਉਹਨੇ ਇਕੱਲੇ ਨੇ ਕੀਤੀ, ਮੈਂ ਵੀ ਉਸਦਾ ਪੂਰਾ ਸਾਥ ਦਿੱਤਾ। ਪਰ ਹੁਣ ਮੈਂ ਉਸ ਰਸਤੇ ਵਿੱਚ ਪਾਸੇ ਹੋ ਗਈ ਸੀ। ਉਸ ਨੂੰ ਆਪਣੀ ਜ਼ਿੰਦਗੀ ਵਿੱਚ ਖੁਸ਼ ਰਹਿਣ ਲਈ ਆਸ਼ੀਰਵਾਦ ਦਿੱਤਾ ਸੀ। ਹਾਂਜੀ, ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਪਲੀਜ਼ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਜੇ ਕਿਸੇ ਕੋਲ ਹੋਰ ਕਹਾਣੀ ਦੱਸਣੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਆਪਣਾ ਮੈਸੇਜ ਜ਼ਰੂਰ ਕਰਨਾ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਰੋਮਾਂਟਿਕ ਕਹਾਣੀ ਰਾਹੀਂ।